ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਸਾਡੇ ਵੱਲੋਂ।
ਸਾਰਿਆਂ ਨੂੰ, ਮੈਂ ਮਹਿਰੀਨ ਕੌਰ ਤੁਹਾਡਾ ਰਾਇਲ ਕਲੈਕਸ਼ਨ ਤੇ ਸਵਾਗਤ ਕਰਦੀ ਹਾਂ। ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਆ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਵੀਡੀਓ। ਅਸੀਂ ਨਾ ਸਕੂਲ ਨੂੰ ਜਾਣਾ ਸੀ।
ਥੋੜਾ ਜਿਹਾ ਉੱਚੀ ਬੋਲ। ਕਿੱਥੇ ਜਾਣਾ ਸੀ?
ਸਕੂਲ।
ਕੀ ਕਰਨਾ?
ਬੁੱਕਸ, ਨੋਟਬੁੱਕਸ ਐਂਡ ਬੁੱਕਸ ਲੈਣ।
ਹਾਂ।
ਉੱਥੋਂ ਅੱਜ ਅਸੀਂ ਜਾਵਾਂਗੇ ਤਲਵੰਡੀ ਸਾਬੋ ਤੋਂ, ਉੱਥੇ ਸਨੋਵਰ ਚ ਨਹਾਵਾਂਗੇ।
ਅੱਛਾ।
ਓਕੇ।
ਸਨੋਵਰ ਚ ਨਹਾ ਕੇ ਫਿਰ ਦੂਜੇ ਕੱਪੜੇ ਬਦਲਾਂਗੇ।
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਕਰ ਦਿੱਤੀ ਹੈ ਮਹਿਰੀਨ ਨੇ। ਅੱਜ ਅਸੀਂ ਜਾ ਰਹੇ ਸੀ, ਪਹਿਲਾਂ ਜਾਣਾ ਸਕੂਲ ਦੇ ਵਿੱਚ, ਕਿਉਂਕਿ ਜਿਹੜਾ ਇਹਨਾਂ ਦਾ ਸਕੂਲ ਹੈ ਉਹ ਹੈਗਾ ਡੇ ਬੋਰਡਿੰਗ। ਅਚਾਨਕ ਸਡਨਲੀ ਜਿਹੜੀਆਂ ਸੀਗੀਆਂ ਸਮਰ ਵਕੇਸ਼ਨਸ ਦਾ ਐਲਾਨ ਹੋਣ ਕਰਕੇ ਜਿਹੜੀਆਂ ਇਹਨਾਂ ਦੀਆਂ ਨੋਟਬੁੱਕਸ ਤੇ ਬੁੱਕਸ ਨੇਗੀਆਂ, ਕੁਛ ਕੁ ਬੁੱਕਸ ਘਰੇ ਹੁੰਦੀਆਂ ਨੇ, ਕੁਛ ਕੁ ਬੁੱਕਸ ਜਿਹੜੀਆਂ ਹੁੰਦੀਆਂ ਸਕੂਲ ਦੇ ਵਿੱਚ ਰੱਖੀਆਂ ਹੋਈਆਂ ਹੁੰਦੀਆਂ। ਸੋ ਬੁੱਕਸ ਸਕੂਲ ਦੇ ਵਿੱਚ ਹੀ ਰਹਿ ਗਈਆਂ ਤੇ ਅੱਜ ਜਿਹੜਾ ਸੀਗਾ ਸਕੂਲ ਵੱਲੋਂ ਨੋਟੀਫਿਕੇਸ਼ਨ ਆਇਆ ਸੀ ਕਿ ਤੁਸੀਂ ਸਵੇਰ ਦੇ ਨੌਂ ਤੋਂ ਬਾਰਾਂ ਵਜੇ ਤੱਕ ਬੁੱਕਸ ਕਲੈਕਟ ਕਰ ਸਕਦੇ ਹੋ। ਸੋ ਆਪਾਂ ਪਹਿਲਾਂ ਬੁੱਕਸ ਕਲੈਕਟ ਕਰਨ ਜਾ ਰਹੇ ਹਾਂ ਤੇ ਉਸ ਤੋਂ ਬਾਅਦ ਜਾਣਾ, ਕੱਲ੍ਹ ਵੀ ਬਲੌਗ ਦੇ ਵਿੱਚ ਤੁਹਾਨੂੰ ਕਿਹਾ ਸੀ, ਸੋ ਸਰਪ੍ਰਾਈਜ਼ ਹੀ ਆ ਹਜੇ। ਫਿਰ ਜਾਵਾਂਗੇ ਤਲਵੰਡੀ ਸਾਹਿਬ।
ਹਾਂ।
ਸੋ ਮਿਲਦੇ ਹਾਂ ਹੁਣ ਆਪਾਂ ਸਕੂਲ ਦੇ ਨੇੜੇ ਜੇ ਜਾ ਕੇ, ਤੁਹਾਨੂੰ ਸਕੂਲ ਦਿਖਾਵਾਂਗੇ।
ਯੈਸ, ਐਂਡ ਉੱਥੇ ਮੇਰੀਆਂ ਬੈਸਟ ਫਰੈਂਡਸ ਨੂੰ ਵੀ ਮਿਲ ਲਿਓ ਸਾਰੇ।
ਜੇ ਨਾ ਆਈਆਂ ਹੋਈਆਂ ਤੇਰੀਆਂ ਬੈਸਟ ਫਰੈਂਡਸ?
ਆਈਆਂ ਹੋਣਗੀਆਂ, ਰੋਜ਼ ਪ੍ਰੈਜ਼ੈਂਟ ਹੁੰਦੀਆਂ, ਅੱਜ ਵੀ ਪ੍ਰੈਜ਼ੈਂਟ ਹੋਣਗੀਆਂ।
ਠੀਕ ਆ, ਓਕੇ, ਬਾਏ ਕਰਦੇ ਫਿਰ।
ਬਾਏ।
ਬਾਏ।
ਉਹਨਾਂ ਚਿਰ ਵਾਸਤੇ ਬਾਏ।
ਠੀਕ। ਹਾਂਜੀ, ਇੱਥੇ ਆਪਾਂ ਪਹੁੰਚ ਗਏ ਸੀਗੇ ਸਕੂਲ ਦੇ ਨੇੜੇ ਬਿਲਕੁਲ ਤੇ ਅਮਰੀਨ ਨੇ ਕੈਮਰਾ ਕਰ ਲਿਆ ਸੀਗਾ। ਸੋ ਜਿਹੜਾ ਇਹ ਸਕੂਲ ਹੈ, ਸਕੂਲ ਬਣੇ ਨੂੰ ਬਹੁਤ ਥੋੜ੍ਹਾ ਟਾਈਮ ਹੋਇਆ। ਸਾਹਿਬਜ਼ਾਦਾ ਅਜੀਤ ਸਿੰਘ ਦੇ ਨਾਮ 'ਤੇ ਸਕੂਲ ਹੈ। ਪਹਿਲਾਂ ਇਹਨਾਂ ਦੀ ਇੱਕ ਬ੍ਰਾਂਚ ਚੱਲਦੀ ਸੀਗੀ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਦੇ ਨਾਮ 'ਤੇ ਉਹ।
ਹਾਂਜੀ, ਦੂਜਾ ਸਕੂਲ ਜ਼ੋਰਾਵਰ ਦੇ ਨਾਮ ਤੇ।
ਉਹ ਜ਼ੋਰਾਵਰ ਸਿੰਘ ਦੇ ਨਾਮ 'ਤੇ ਹੈ। ਸੋ ਉਹ ਜਿਹੜੀ ਬ੍ਰਾਂਚ ਹੈ ਜੀ, ਉਹ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਅਧੀਨ ਬਣੀ ਹੋਈ ਆ ਅਤੇ ਜਿਹੜੀ ਇਹ ਬ੍ਰਾਂਚ ਹੈ ਇਹਨਾਂ ਦੇ ਸਕੂਲ ਦੀ, ਇਹ C B S E board ਤੋਂ ਮਾਨਤਾ ਪ੍ਰਾਪਤ ਹੈ। ਮੈਂ ਸਕੂਲ ਬਾਰੇ ਬਸ ਇਹੀ ਕਹਿਣਾ ਚਾਹੁੰਦੀ ਹਾਂ ਕਿ ਪੰਜ ਕੁ ਸਾਲ ਹੋਏ ਇਹਨੂੰ ਸਕੂਲ ਨੂੰ ਬਣੇ ਨੂੰ ਅਤੇ ਜਿਹੜੀਆਂ ਇਹਨਾਂ ਦੀਆਂ ਪ੍ਰਾਪਤੀਆਂ ਨੇ ਬਹੁਤ ਜ਼ਿਆਦਾ ਨੇ ਖੇਡਾਂ ਦੇ ਵਿੱਚ, ਸਿੱਖਿਆ ਦੇ ਤੌਰ 'ਤੇ ਬੱਚਿਆਂ ਨੂੰ ਕਦਰਾਂ ਕੀਮਤਾਂ ਦੱਸਣਾ, ਬੱਚਿਆਂ ਨੂੰ ਦੱਸਣਾ ਕਿ ਕਿਵੇਂ ਅਸੀਂ ਮਾਂ ਪਿਓ ਨੂੰ ਘਰੇ ਜਾ ਕੇ ਵਿਸ਼ ਕਰਨੀ ਆ। ਅਤੇ ਸਕੂਲ ਵਾਲੇ ਹਰ ਹਫ਼ਤੇ ਬੈਕ ਕਾਲ ਆਉਂਦੀ ਆ ਪੁੱਛਣ ਦੇ ਲਈ ਕਲਾਸ ਇੰਚਾਰਜ ਦੀ ਕਿ ਤੁਹਾਡਾ ਬੱਚਾ ਤੁਹਾਡਾ ਕਹਿਣਾ ਮੰਨਦਾ, ਆਪਸ ਦੇ ਵਿੱਚ ਭੈਣ ਭਰਾ ਲੜਦੇ ਤਾਂ ਨਹੀਂ, ਤੁਹਾਨੂੰ ਤੰਗ ਤਾਂ ਨਹੀਂ ਕਰਦੇ, ਸਕੂਲ ਦਾ ਕੰਮ ਕਰਦਾ ਜਾਂ ਨਹੀਂ ਕਰਦਾ।
ਕਿੰਨਾ ਕੁ ਟਾਈਮ ਸਟੱਡੀ ਨੂੰ ਦਿੰਦਾ, ਕਿੰਨਾ ਕੁ ਟਾਈਮ ਫੋਨ ਦੇਖਦਾ, ਕਿੰਨਾ ਕੁ ਟਾਈਮ ਖੇਡਦਾ। ਸੋ ਮੈਨੂੰ ਨਹੀਂ ਲੱਗਦਾ ਕਿ ਕੋਈ ਹੋਰ ਸਕੂਲ ਬੱਚੇ ਦੇ ਲਈ
ਇਹ ਸਾਡੇ ਸਕੂਲ ਦੇ ਗਰਾਊਂਡ ਨੇ।
ਇੱਥੇ ਤੇ ਸਾਈਡ ਵੀ ਗਰਾਊਂਡ ਆ।
ਇੰਨੀ ਜ਼ਿੰਮੇਵਾਰੀ ਚੁੱਕਦਾ ਹੋਊਗਾ।
ਇਹ ਸਾਰਾ ਵੱਡਾ ਮੇਰਾ।
ਮੈਂ ਪਰਸਨਲੀ ਆਪਦੀਆਂ ਬੇਟੀਆਂ ਨੂੰ ਲਾ ਕੇ ਇੱਥੇ ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਕਰਦੀ ਹਾਂ, ਕਿਉਂਕਿ ਬੱਚਿਆਂ ਨੂੰ ਸਿੱਖ ਇਤਿਹਾਸ ਦੇ ਨਾਲ ਜੋੜਦੇ ਨੇ। ਅਤੇ ਸੋ ਇਹ ਸਕੂਲ ਦੇ ਨੇ ਜਿਹੜੇ ਗਰਾਊਂਡ ਨੇ, ਸਕੂਲ ਬਹੁਤ ਖੁੱਲ੍ਹਾ, ਬਹੁਤ ਜ਼ਿਆਦਾ ਖੁੱਲ੍ਹਾ, ਦੋ ਗਰਾਊਂਡ ਨੇ, ਤਿੰਨ,
ਮਮਾ ਥ੍ਰੀ ਨੇ ਇੱਕ ਇੱਧਰਲੀ ਸਾਈਡ ਆ।
ਹਾਂ ਇੱਕ ਥ੍ਰੀ ਗਰਾਊਂਡ ਨੇ।
Third floor,
ਬੱਚੇ ਨੂੰ, ਜਿਹੜਾ ਬੱਚਾ ਖੇਡਾਂ ਦੇ ਵਿੱਚ ਲੱਗਣਾ ਚਾਹੁੰਦਾ ਅਤੇ ਉਹਨੂੰ ਖੇਡਾਂ ਦੇ ਲਈ ਜਿਸ ਵੀ ਖੇਡ ਦੇ ਵਿੱਚ ਲੱਗਦਾ ਹੈ ਨਾ, ਕੋਚ ਜਿੰਨਾ ਕੁ ਕਰ ਸਕਦੇ ਆ ਪ੍ਰੋਵਾਈਡ, ਉਨਾ ਕੁ ਕਰਦੇ ਨੇ।
ground floor, two floors are there. ਉਹ ਸਪੈਸ਼ਲ ਫਲੋਰ ਕੋਚ ਬੁਲਾਉਂਦੇ ਆ।
ਅਤੇ ਬਹੁਤ ਘੱਟ ਖਰਚਾ, ਜੇ ਕੰਪੈਰੀਜ਼ਨ ਕਰੀਏ ਦੂਸਰੇ ਸਕੂਲਾਂ ਦੇ ਅਕੋਰਡਿੰਗ ਤਾਂ ਬਹੁਤ ਘੱਟ ਖਰਚਾ। ਅਤੇ ਸਕੀਮ ਇਹਨਾਂ ਦੀ ਇਹ ਹੈ ਕਿ ਜੇ ਕਿਸੇ ਪੇਰੈਂਟਸ ਦੇ ਹੈ ਨਾ ਤਿੰਨ ਬੇਟੀਆਂ ਨੇ, ਤਾਂ ਜਿਹੜੀ ਥਰਡ ਬੇਟੀ ਦੀ ਸਿੱਖਿਆ ਉਹ ਬਿਲਕੁਲ ਫ੍ਰੀ ਕਰਵਾਉਂਦੇ ਆ। ਸੋ ਮੈਂ ਛੋਟੇ ਛੋਟੀਆਂ ਕਲਿੱਪਸ ਲਈਆਂ ਸੀਗੀਆਂ। ਇਹ ਬੱਚੇ ਨੇ ਜਿਹੜੇ ਮੈਰਿਟ ਹੋਲਡਰ ਨੇ ਜਾਂ ਖੇਡਾਂ ਦੇ ਵਿੱਚ ਨੇ, ਸੋ ਇਹਨਾਂ ਦੀਆਂ ਪਿਕਸ ਲੱਗੀਆਂ ਹੋਈਆਂ ਸੀ, ਮੈਂ ਇਹ ਵੀ ਲਈਆਂ।
ਇਹ ਮਮਾ ਸਟ੍ਰੇਟ
ਔਰ ਇਹ ਦੇਖੋ, ਇਹਨਾਂ ਦੇ ਜਿਹੜੇ ਬਾਹਰ ਕੋਰੀਡੋਰ ਨੇ ਇੱਦਾਂ ਬਣਾਏ ਹੋਏ ਆ, ਬਹੁਤ ਜ਼ਿਆਦਾ ਵਧੀਆ ਇਨਵਾਇਰਮੈਂਟ ਹੈ ਬੱਚਿਆਂ ਦੇ ਲਈ। ਅਤੇ ਇਹ ਵਾਲਾ ਜਿਹੜੀ ਫੋਟੋ ਗੈਲਰੀ ਬਿਲਕੁਲ ਬਾਹਰ ਪ੍ਰਿੰਸੀਪਲ ਮੈਮ ਦੇ ਰੂਮ ਦੇ ਵਿੱਚ ਜਿਹੜੇ ਫੰਕਸ਼ਨਸ ਕਰਵਾਏ ਜਾਂਦੇ ਆ, ਬਹੁਤ ਜ਼ਿਆਦਾ ਵਧੀਆ। ਮਹਿਰੀਨ ਦੀ ਫੋਟੋ ਲੱਗੀ ਹੋਈ ਹੈ। ਮਹਿਰੀਨ ਕਹਿ ਰਹੀ ਸੀ, ਮੰਮਾ ਮੇਰੀ ਫੋਟੋ।
ਮੈਂ ਤੈਨੂੰ ਮੈਂ
ਅਤੇ ਆਸੇ ਪਾਸੇ ਦਾ ਜਿੰਨਾ ਕੁ ਏਰੀਆ ਸਾਡਾ ਬਠਿੰਡੇ ਦੇ ਨੇੜੇ ਏਰੀਆ, ਜਿਹੜਾ ਕੋਈ ਮੇਰਾ ਦੇਖਦਾ ਇਹ ਵੀਡੀਓ, ਤੇ ਪਲੀਜ਼ ਆਪਦੇ ਬੱਚਿਆਂ ਨੂੰ ਜ਼ਰੂਰ ਲਗਾਇਓ।
ਇਹ ਕਿਹਦੀ ਫੋਟੋ ਹੈ?
ਹਾਂਜੀ, ਇਹ ਸੀਗਾ ਜਿਹੜਾ ਕੱਲ੍ਹ ਦੇ ਬੇਟੀਆਂ ਕਹਿ ਰਹੀਆਂ ਸੀ ਸਰਪ੍ਰਾਈਜ਼, ਅਸੀਂ ਗਏ ਸੀ ਕੀਆ ਵਾਲਿਆਂ ਦੇ। ਅਤੇ ਇੱਥੇ ਦੀਦੀ ਵੀ ਆਏ ਹੋਏ ਸੀ। ਦੀਦੀ ਤਾਂ ਜ਼ੋਰਾਵਰ ਨੂੰ ਦੇਖ ਕੇ ਬਿਲਕੁਲ ਹੀ ਸਾਰਾ ਕੁਛ ਭੁੱਲ ਜਾਂਦੇ ਆ, ਹੈ ਨਾ। ਉਹਨਾਂ ਨੂੰ ਇਹ ਹੁੰਦਾ ਕਿ ਮੈਂ ਜਿੰਨਾ ਟਾਈਮ ਵੀ ਆਈ ਹਾਂ, ਮੈਂ ਇਹਦੇ ਕੋਲ ਬੈਠਾਂ। ਪਹਿਲਾਂ ਮੈਂ ਹਾਏ ਮੈਨੂੰ ਮੇਰੀ ਮੰਮੀ ਕੋਲ ਬੈਠ ਜਾਣ ਦਿਓ, ਦਸ ਮਿੰਟ ਆਈ ਹਾਂ, ਮੈਨੂੰ ਮੇਰੀ ਮਾਂ ਕੋਲ ਬੈਠ ਜਾਣ ਦਿਓ। ਪਰ ਹੁਣ ਉਹਨੂੰ ਇਹ ਹੁੰਦਾ ਨਾ ਨਿੱਕਾ ਜਿਹਾ ਕਿੱਥੇ, ਮੈਨੂੰ ਉਹ ਫੜਾ ਦਿਓ। ਕਹਿਣ ਨੂੰ ਕੋਈ ਵੀ ਕੁਛ ਹੀ ਕਹੀ ਜਾਵੇ, ਪਰ ਜਿਹੜਾ ਭੂਆ ਦਾ ਆਪਦੇ ਭਤੀਜੇ ਜਾਂ ਭਤੀਜੀਆਂ ਦੇ ਨਾਲ ਪਿਆਰ ਹੁੰਦਾ, ਸ਼ਾਇਦ ਆਪਦੇ ਬੱਚਿਆਂ ਦੇ ਨਾਲੋਂ ਭੂਆ ਜ਼ਿਆਦਾ ਕਰਦੀ ਆ। ਆਪਦੇ ਬੱਚਿਆਂ ਨੂੰ ਅਸੀਂ ਉਨਾ ਨਹੀਂ ਕਰ ਸਕਦੇ ਜਿੰਨਾ ਅਸੀਂ ਆਪਦੇ ਭਤੀਜੇ ਭਤੀਜੀਆਂ ਦਾ ਕਰਦੇ ਹੁੰਦੇ ਹਾਂ। ਕਹਿਣ ਨੂੰ ਤਾਂ ਹਰ ਕੋਈ ਕਹਿ ਦਿੰਦਾ ਵੀ ਆਪਦਿਆਂ ਨੂੰ ਅਗਲਾ ਕਰਦਾ, ਆਪਦੇ ਬੱਚੇ ਜ਼ਿਆਦਾ ਪਿਆਰੇ ਹੁੰਦੇ, ਪਰ ਭਤੀਜੇ ਭਤੀਜੀਆਂ ਜ਼ਿਆਦਾ ਪਿਆਰੇ ਹੁੰਦੇ ਆ। ਅਤੇ ਇਹ ਸੀ ਜੀ ਸਾਡੀ ਨਵੀਂ ਗੱਡੀ ਜਿਹੜੀ ਵੀਰੇ ਨੇ ਲਈ ਆ। ਪਹਿਲੇ ਡਰਾਈਵ ਕੀਤੀ ਸੀ ਵੀਰ ਜੀ ਨੇ।
ਪਰਮਾਤਮਾ ਹਰ ਇੱਕ ਨੂੰ ਇਹੋ ਜਿਹੀਆਂ ਖੁਸ਼ੀਆਂ ਬਖਸ਼ੇ, ਹੈ ਨਾ। ਸੋ ਚੰਗੀ ਤਰੱਕੀ ਬਖਸ਼ੇ, ਹਰ ਇੱਕ ਪਰਿਵਾਰ ਨੂੰ ਖੁਸ਼ੀਆਂ ਬਖਸ਼ੇ। ਇਹ ਵਾਹਿਗੁਰੂ ਦਾ ਸ਼ੁਕਰਾਨਾ ਹੀ ਹੁੰਦਾ ਜਦੋਂ ਵਾਹਿਗੁਰੂ ਕੋਈ ਚੀਜ਼ ਆਪਾਂ ਨੂੰ ਦੇਵੇ। ਸੱਚੇ ਪਾਤਸ਼ਾਹ ਹਰ ਇੱਕ ਘਰ ਦੇ ਵਿੱਚ ਖੁਸ਼ੀਆਂ ਦੇਵੇ, ਹੈ ਨਾ। ਅਮਰੀਨ ਅਤੇ ਮਹਿਰੀਨ, ਜਸ਼ਨ, ਇਹਨਾਂ ਦੀਆਂ ਤਾਂ ਮੂੰਹ ਨਹੀਂ ਬੰਦ ਹੁੰਦੇ ਸੀ ਖੁਸ਼ੀ ਦੇ ਮਾਰੇ। ਅਤੇ ਸਭ ਤੋਂ ਪਹਿਲਾਂ ਡੈਡੀ ਬੈਠੇ ਸੀ ਜੋਰਾਵਰ ਨੂੰ ਲੈ ਕੇ, ਅਤੇ ਜੋਰਾਵਰ ਵੀ ਰੌਲਾ ਪਾਉਂਦਾ ਸੀ, ਊ ਆ ਊ ਆ। ਸੋ ਜੀ, ਅੱਜ ਦੇ ਬਲੌਗ ਦਾ ਮੈਂ ਕਰਦੀ ਹਾਂ ਇੱਥੇ ਐਂਡ। ਇਹ ਵੀਡੀਓ ਕਿਵੇਂ ਦੀ ਲੱਗੀ ਅਤੇ ਅੱਗੇ ਮੈਂ ਥੋੜ੍ਹਾ ਜਿਹਾ ਦੱਸਿਆ ਆਪਦੇ ਨਾਲ, ਹੈ ਨਾ, ਵੀ ਕਿਵੇਂ ਸਾਨੂੰ ਪਰਿਵਾਰਾਂ ਦੇ ਵਿੱਚ, ਭਾਵੇਂ ਅਸੀਂ ਇੱਕ ਦੂਜੇ ਤੋਂ ਅਲੱਗ ਰਹਿ ਰਹੇ ਹਾਂ ਦੋਨੇ ਭਰਾ, ਪਰ ਸਾਨੂੰ ਇੱਕ ਦੂਜੇ ਦੀ ਖੁਸ਼ੀ ਅਤੇ ਇੱਕ ਦੂਜੇ ਦੇ ਦੁੱਖ ਵਿੱਚ ਸ਼ਰੀਕ ਹੋਣਾ ਚਾਹੀਦਾ। ਹਰ ਇੱਕ ਪਰਿਵਾਰ ਨੂੰ ਪਿਆਰ ਨਾਲ ਰਹਿਣਾ ਚਾਹੀਦਾ। ਸਾਡਾ ਮਤਲਬ ਕਿ ਅਸੀਂ ਪਰਿਵਾਰ ਦੇ ਵਿੱਚ ਲੜੀਏ, ਝਗੜੀਏ, ਕੁਛ ਵੀ ਕਰੀਏ, ਪਰ ਜਿਹੜੇ ਬੱਚੇ ਨੇ, ਸਾਨੂੰ ਬੱਚਿਆਂ ਨੂੰ ਇੱਕ ਦੂਜੇ ਤੋਂ ਦੂਰ ਨਹੀਂ ਕਰਨਾ ਚਾਹੀਦਾ। ਬੱਚਿਆਂ ਨੂੰ ਸਿਰਫ ਇਹੀ ਅਹਿਸਾਸ ਹੋਵੇ ਵੀ ਇਹ ਸਾਡਾ ਸਾਡਾ ਬੇਗਾਨਾਪਨ ਨਹੀਂ ਆਉਣਾ ਚਾਹੀਦਾ। ਸੋ ਮੇਰੇ ਬੱਚਿਆਂ 'ਚ ਇਹ ਚੀਜ਼ ਬਿਲਕੁਲ ਵੀ ਨਹੀਂ ਹੈਗੀ। ਸਾਡੇ ਤਿੰਨੇ ਬੱਚੇ ਬਹੁਤ ਜ਼ਿਆਦਾ ਪਿਆਰ ਦੇ ਨਾਲ ਰਹਿੰਦੇ ਨੇ। ਈਵਨ ਕਿ ਮੇਰਾ ਤਾਂ ਬ੍ਰਦਰ ਵੀ ਜਸ਼ਨ ਦਾ ਵੀ ਇੰਨਾ ਕਰਦਾ ਕਿ ਜਿਹੜੀ ਚੀਜ਼ ਇਹਨਾਂ ਨੂੰ ਲੈ ਕੇ ਆਉਂਦਾ, ਉਹ ਉਹਨੂੰ ਵੀ ਲੈ ਕੇ ਆਉਂਦਾ। ਅਤੇ ਉੱਧਰ ਵੀ ਸੇਮ ਹੀ ਆ, ਜਿਹੜੀ ਚੀਜ਼ ਜਸ਼ਨ ਨੂੰ ਆਉਂਦੀ ਆ, ਸੋ ਇਹਨਾਂ ਵਾਸਤੇ ਵੀ ਆਉਂਦੀ ਆ। ਇੰਨਾ ਹਰ ਇੱਕ ਚੀਜ਼ ਬਰਾਬਰ ਹੁੰਦੀ ਆ ਅਤੇ ਸਾਨੂੰ ਐਵੇਂ ਹੀ ਚਾਹੀਦਾ ਹਰ ਇੱਕ ਪਰਿਵਾਰ ਦੇ ਵਿੱਚ। ਅਤੇ ਇੱਥੇ ਅਮਰੀਨ ਹੋਰਾਂ ਨੇ ਤੇਲ ਆਪਦੀ ਮੰਮਾ ਤੋਂ ਫੜ ਕੇ ਕੌਲੀ ਕਿ ਤੁਸੀਂ ਪਾਇਆ, ਅਸੀਂ ਵੀ ਚੋਣਾ ਤੇਲ। ਖੁਸ਼ੀ ਦੇ ਤੌਰ 'ਤੇ ਇੱਕ ਸ਼ਗਨ ਹੀ ਹੁੰਦਾ ਤੇਲ ਚੋਣਾ ਵੀ, ਜਦੋਂ ਸਾਡੇ ਘਰੇ ਕੋਈ ਚੀਜ਼ ਨਵੀਂ ਆਉਂਦੀ ਆ ਅਤੇ ਅਸੀਂ ਤੇਲ ਚੋਂਦੇ ਹਾਂ। ਵਾਹਿਗੁਰੂ ਹਰ ਇੱਕ ਘਰ ਨੂੰ ਖੁਸ਼ੀਆਂ ਬਖਸ਼ੇ। Thank you ਜੀ। ਅੱਗੇ ਵੀ ਥੋੜ੍ਹਾ ਜਿਹਾ ਬਲੌਗ ਆਪਾਂ ਐਡਿਟ ਕੀਤਾ, ਜਿਹਦੇ ਵਿੱਚ ਮੈਂ ਸਿਰਫ ਇਹੀ ਕਹਿਣ ਦੀ ਕੋਸ਼ਿਸ਼ ਕੀਤੀ ਆ ਕਿ ਕਿਵੇਂ ਪਰਿਵਾਰ ਦੇ ਨੂੰ ਰੱਖਣਾ, ਬੱਚਿਆਂ ਨੂੰ ਰੱਖਣਾ, ਕਿਸ ਤਰੀਕੇ ਨਾਲ ਰੱਖਣਾ, ਹੈ ਨਾ। ਆਪਾਂ ਅੱਗੇ ਦੇਖਦੇ ਹਾਂ। ਕੱਲ੍ਹ ਦਾ ਬੱਚੇ ਕਹਿ ਰਹੇ ਸੀ ਅਸੀਂ ਕੁਛ ਲੈ ਕੇ ਆਉਣਾ, ਉਹ ਸਾਰਿਆਂ ਲਈ ਸਰਪ੍ਰਾਈਜ਼ ਹੈ, ਗੈਸ ਕਰੋ। ਸੋ ਸਰਪ੍ਰਾਈਜ਼ ਹੋ ਗਿਆ ਓਪਨ। ਵੱਡਾ ਵੀਰਾ ਗੱਡੀ ਲੈ ਕੇ ਆਇਆ ਵਾਹਿਗੁਰੂ ਦੀ ਕਿਰਪਾ ਨਾਲ। ਪਰਮਾਤਮਾ ਕਰੇ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਹੋਵੇ। ਸੋ ਵਾਹਿਗੁਰੂ ਮਿਹਰ ਭਰਿਆ ਹੱਥ ਰੱਖਣ ਦੋਨਾਂ ਪਰਿਵਾਰਾਂ 'ਤੇ, ਹੈ ਨਾ। ਜਿਵੇਂ ਦਾ ਪਿਆਰ ਆ ਇੱਕ ਦੂਜੇ ਦੇ ਨਾਲ, ਇੱਕ ਦੂਜੇ ਦੇ ਦੁੱਖ ਸੁੱਖ ਦੇ ਵਿੱਚ ਸ਼ਰੀਕ ਹੁੰਦੇ ਆ, ਸੋ ਐਵੇਂ ਹੀ ਰਹੀਏ। ਬੱਚਿਆਂ ਦਾ ਪਿਆਰ ਆ ਬੱਚਿਆਂ ਦੇ ਨਾਲ। ਬੇਟੀਆਂ ਨੂੰ ਕੋਈ ਐਵੇਂ ਨਹੀਂ ਲੱਗਦਾ ਕਿ ਵੱਡਾ ਵੀਰਾ ਕੌਣ ਆ, ਹੈ ਨਾ, ਵੀ ਚਾਚੇ ਤਾਇਆਂ ਦਾ ਫਰਕ ਨਹੀਂ ਹੈਗਾ ਬੱਚਿਆਂ ਦੇ ਵਿੱਚ ਤਾਂ ਬਿਲਕੁਲ ਵੀ ਨਹੀਂ।
ਅਤੇ ਬੱਚਿਆਂ ਦਾ ਪਿਆਰ ਐਵੇਂ ਹੀ ਬਣਿਆ ਰਹੇ। ਸੋ ਵਾਹਿਗੁਰੂ ਨੇ ਬਹੁਤ ਵਧੀਆ ਕਿਰਪਾ ਕੀਤੀ ਹੈ, ਐਵੇਂ ਕਿਰਪਾ ਕਰਦੇ ਰਹਿਣ। ਅਤੇ ਨਿੱਕੀ ਜਿਹੀ ਕਲਿੱਪ ਆਪਾਂ ਜਿਹੜੀਆਂ ਲਈਆਂ ਸੀਗੀਆਂ, ਮੈਂ ਉਹ ਐਡ ਕੀਤੀਆਂ ਨੇ। ਸੋ ਕਿਵੇਂ ਦੀ ਲੱਗੀ ਵੀਡੀਓ, ਸਾਰੇ ਜਾਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਬਲੌਗ ਵਧੀਆ ਲੱਗਦਾ ਤੇ ਲਾਈਕ ਸ਼ੇਅਰ ਜ਼ਰੂਰ ਕਰੋ। ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਮੇਰੇ ਬਲੌਗ, ਮੈਂ ਉਹ ਬਲੌਗ ਨਹੀਂ ਪਾਉਂਦੀ ਆਪਾਂ ਇੱਥੇ ਗਏ ਉੱਥੇ ਗਏ ਐਵੇਂ ਕਰਕੇ, ਹੈ ਨਾ, ਕਿਉਂਕਿ ਮੈਨੂੰ ਵਧੀਆ ਨਹੀਂ ਲੱਗਦਾ ਕਿ ਆਪਾਂ ਕਿਸੇ ਦੇ ਘਰੇ ਜਾਈਏ ਅਤੇ ਮੈਂ ਉਹਦੀ ਵੀਡੀਓ ਬਣਾਉਂਦੀ ਫਿਰਾਂ। ਮੈਂ ਸਿਰਫ ਜਾਂ ਤਾਂ ਆਪਦੇ ਉਹ ਵਲੋਗ ਬਣਾਉਂਗੀ ਜਿਹੜਾ ਆਪਾਂ ਘਰੇ ਕੰਮ ਕਰਦੇ ਹਾਂ ਜਾਂ ਬੱਚਿਆਂ ਤੋਂ ਕੰਮ ਕਰਵਾਉਂਦੇ ਹਾਂ, ਕਿਉਂਕਿ ਇਹ ਆਪਣੇ ਹੱਥ ਦੇ ਵਿੱਚ ਆ, ਆਪਾਂ ਆਪਣੇ ਬੱਚਿਆਂ ਨੂੰ ਕੰਮੇ ਬਣਾਉਣਾ ਜਾਂ ਵਿਹਲੇ ਬਣਾਉਣਾ। ਕਿਉਂਕਿ ਮੇਰੀ ਵੱਡੀ ਬੇਟੀ ਹੈ ਜਿਹੜੀ ਹੁਣ ਉਹ ਦਸ ਸਾਲ ਦੀ ਹੋ ਚੁੱਕੀ ਹੈ ਅਤੇ ਇੱਥੋਂ ਬੱਚੇ ਦੀ ਸਟਾਰਟਿੰਗ ਹੋ ਜਾਂਦੀ ਆ ਕੰਮ ਦੀ। ਥੋੜ੍ਹਾ ਥੋੜ੍ਹਾ ਕੰਮ ਜਿੰਨਾ ਕੁ ਕਰ ਸਕਦੇ ਆ, ਜਿਵੇਂ ਆਪਦਾ ਰੋਟੀ ਚੁੱਕ ਕੇ ਖਾਣਾ, ਫਿਰ ਭਾਂਡੇ ਰੱਖਣੇ, ਜਾਂ ਕੋਈ ਘਰੇ ਖਲਾਰਾ ਪਿਆ ਹੋਇਆ ਉਹਦੀ ਚੱਕ ਧਰ ਕਰਵਾ ਦੇਣੀ। ਛੋਟਾ ਬੇਟਾ ਮੇਰਾ ਅੱਠ ਕੁ ਮਹੀਨਿਆਂ ਦਾ ਅਤੇ ਬੇਟੀ ਉਹਦੀ ਕੇਅਰ ਕਰਦੀ ਆ। ਸੋ ਉਹ ਨਿੱਕੇ ਨਿੱਕੇ ਕੰਮ ਆ, ਆਪਾਂ ਜਦੋਂ ਉਹਨਾਂ ਨੂੰ ਆਦਤਾਂ ਪਾਈ ਜਾਂਦੇ ਹਾਂ ਤਾਂ ਉਹਨਾਂ ਦੇ ਵਿੱਚ ਆਦਤਾਂ ਬਣ ਜਾਂਦੀਆਂ ਨੇ। ਬੱਚਿਆਂ ਨੇ ਸ਼ਰਾਰਤਾਂ ਵੀ ਕਰਨੀਆਂ ਹੀ ਹੁੰਦੀਆਂ, ਸ਼ਰਾਰਤਾਂ ਬਹੁਤ ਜ਼ਿਆਦਾ ਕਰਦੀਆਂ। ਜਿਵੇਂ ਮੈਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਦਿਖਾਇਆ ਸੀ, ਉਹ ਪੌੜੀਆਂ 'ਤੇ ਚੜ੍ਹ ਜਾਂਦੀ ਹੈ, ਛਾਲ ਮਾਰਦੀ ਹੈ, ਉੱਪਰ ਚੜ੍ਹ ਜਾਂਦੀ ਹੈ, ਛਾਲ ਮਾਰਦੀ ਹੈ। ਸੋ ਇਹ ਵੀ ਉਮਰ ਆ, ਹੈ ਨਾ, ਜਦੋਂ ਉਹਨਾਂ ਨੇ ਹੁਣ ਨਾ ਸ਼ਰਾਰਤਾਂ ਕੀਤੀਆਂ, ਫਿਰ ਆਪਣੀ ਉਮਰ 'ਚ ਜਾ ਕੇ ਤਾਂ ਉਹ ਸ਼ਰਾਰਤਾਂ ਕਰਦੇ ਨਹੀਂ। ਹਰ ਇੱਕ ਚੀਜ਼ ਦੇਖਣੀ ਪੈਂਦੀ ਹੈ, ਬੱਚੇ ਨੂੰ ਖੇਡਣ ਦਾ ਵੀ ਮੌਕਾ ਦਿਓ, ਸ਼ਰਾਰਤਾਂ ਦਾ ਵੀ ਮੌਕਾ ਦਿਓ। ਕਦੇ ਕਦੇ ਤਾਂ ਇੰਨੀਆਂ ਕੁ ਸ਼ਰਾਰਤਾਂ ਕਰਦੀਆਂ ਨੇ ਵੀ ਮੈਂ ਰੋਣ ਲੱਗ ਜਾਂਦੀ ਹਾਂ। ਪਰ ਚਲੋ ਠੀਕ ਆ ਵੀ ਪਰਮਾਤਮਾ ਬੱਚਿਆਂ ਨਾਲ, ਹੈ ਨਾ, ਤੰਦਰੁਸਤੀ ਬਖਸ਼ੇ ਬੱਚਿਆਂ ਨੂੰ, ਉਹ ਸ਼ਰਾਰਤਾਂ ਵੀ ਕਰਦੇ ਰਹਿਣ ਅਤੇ ਵਾਹਿਗੁਰੂ ਇੰਨੀ ਕੁ ਸਦਬੁੱਧੀ ਵੀ ਬਖਸ਼ੇ ਕਿ ਉਹ ਆਗਿਆਕਾਰੀ ਹੋਣ, ਚੰਗੇ ਰਾਹਾਂ 'ਤੇ ਪੈਣ। ਜਿਸ ਤਰੀਕੇ ਨਾਲ ਦਾਦੇ ਦਾਦੀ ਨੂੰ ਪਿਆਰ ਕਰਦੀਆਂ ਨੇ ਅਤੇ ਤਾਏ ਤਾਈ ਦਾ ਵੀ, ਇਵੇਂ ਨਹੀਂ ਕਹਿੰਦੀਆਂ ਕਿ ਤਾਇਆ ਜਾਂ ਤਾਈ ਹੈ, ਵੱਡੀ ਮੰਮਾ ਤਾਂ ਵੱਡੇ ਡੈਡੀ, ਉਸੇ ਤਰੀਕੇ ਨਾਲ ਸਾਡਾ ਜਿਹੜਾ ਪਿਆਰ ਹੈ ਬੱਚਿਆਂ ਨੂੰ ਸਮਝਾਉਣਾ ਵੀ ਚਾਹੀਦਾ, ਹੈ ਨਾ। ਆਪਾਂ ਕਦੇ ਲੜਦੇ ਹਾਂ, ਬੋਲਦੇ ਹਾਂ, ਆਪਣਾ ਲੜਾਈ ਬੱਚਿਆਂ ਦੇ ਵਿੱਚ ਨਹੀਂ ਆਉਣੀ ਚਾਹੀਦੀ। ਅੱਜ ਕਿੰਨੀ ਖੁਸ਼ੀ ਆ ਮਹਿਰੀਨ ਨੂੰ?
What?
ਬਹੁਤ ਸੋਹਣੀ ਸੀ ਗੱਡੀ। ਹੂੰ ਫਿਰ ਦਾਦੂ ਡੈਡੀ ਨੇ ਕੀ ਦਿੱਤਾ ਸੀ ਮਹਿਰੀਨ ਨੂੰ?
ਨੋਟ।
ਅੱਛਾ ਜੀ, ਤੇ ਕਿੰਨੀ ਖੁਸ਼ੀ ਹੋਈ?
What?
Mehreen ਨੂੰ ਇੰਨੀ ਖੁਸ਼ੀ ਸੀ ਵੀ ਆਦੀ ਵੱਡੀ ਮੰਮਾ ਨਾਲ ਵੀ ਲੜ ਪਈ, ਮੰਮਾ ਤੁਸੀਂ ਤੇਲ ਕਿਉਂ ਪਾਇਆ, ਮੈਂ ਪਾਉਣਾ ਸੀ। ਗੱਡੀ ਰੋਕਣ ਨਹੀਂ ਦਿੱਤੀ, ਪਹਿਲਾਂ ਪਹਿਲਾਂ ਉਤਰਨਾ ਸੀ। ਤੇ ਸਵੇਰ ਦੀਆਂ ਸਕੂਲ ਜਾਣ ਨੂੰ ਤਿਆਰ ਨਹੀਂ ਸੀ, ਕਿਉਂਕਿ ਜਿਵੇਂ ਪਹਿਲਾਂ ਸ਼ੁਰੂ ਦੇ ਵਿੱਚ ਮੈਂ ਦੱਸਿਆ ਕਿ ਅਸੀਂ ਬੁੱਕਸ ਲੈਣ ਜਾਣਾ ਸੀਗਾ, ਸਕੂਲ ਡੇ ਬੋਰਡਿੰਗ ਆ, ਉਸ ਦਾ ਕਰਕੇ ਜਿਹੜੀਆਂ ਇਹਨਾਂ ਦੀਆਂ ਬੁੱਕਸ ਨੇ ਉਹ ਸਕੂਲ ਦੇ ਵਿੱਚ ਸੀਗੀਆਂ। ਤੇ ਇਹਨੂੰ ਇਹ ਸੀ ਕਿ ਕਿਤੇ ਅਸੀਂ ਸਕੂਲ ਵਗ ਜੇ ਤੇ ਦਾਦੂ ਮੈਨੂੰ ਛੱਡ ਨਾ ਜਾਣ। ਦੋ ਚਿੱਤਾ ਜਿਹਾ ਮਨ ਸੀ, ਫਿਰ ਮਨ ਬਣਾ ਕੇ ਚਲੋ ਮੰਮਾ ਪਹਿਲਾਂ ਆਪਾਂ ਬੁੱਕਸ ਲੈ ਆਉਂਦੇ ਹਾਂ। ਮੈਂ ਦਾਦੂ ਨੂੰ ਕਹਿ ਗਈ ਕਿ ਦਾਦੂ ਮੈਨੂੰ ਨਾਲ ਹੀ ਲੈ ਕੇ ਜਾਣਾ, ਮੇਰੇ ਤੋਂ ਬਿਨਾਂ ਨਹੀਂ ਜਾਣਾ। ਤੇ ਜਿਵੇਂ ਅਸੀਂ ਕਿਹਾ ਸੀ ਕਿ ਇਸ ਤੋਂ ਬਾਅਦ ਗੁਰਦੁਆਰਾ ਸਾਹਿਬ ਜਾਣਾ ਸੀ, ਤੇ ਗੁਰਦੁਆਰਾ ਸਾਹਿਬ ਨਹੀਂ ਜਾਇਆ ਗਿਆ ਸੀ, ਕਿਉਂਕਿ ਹੁਣ ਸਾਨੂੰ ਘਰੇ ਆਉਂਦਿਆਂ ਨੂੰ ਸੱਤ ਸਵਾ ਸੱਤ ਦਾ ਟਾਈਮ ਹੋ ਗਿਆ। ਤੇ ਅੱਜ ਦੇ ਵਲੋਗ ਦਾ ਆਪਾਂ ਐਂਡ ਇੱਥੇ ਕਰਦੇ ਹਾਂ। ਸੋ ਗੁਰਦੁਆਰਾ ਸਾਹਿਬ ਕੱਲ੍ਹ ਨੂੰ ਜਾਂ ਪਰਸੋਂ ਜਾਵਾਂਗੇ, ਵਾਹਿਗੁਰੂ ਸੁੱਖ ਰੱਖੇ ਤਾਂ ਕੱਲ੍ਹ ਨੂੰ ਸਵੇਰੇ ਅਸੀਂ ਗੁਰਦੁਆਰਾ ਸਾਹਿਬ ਜਾਵਾਂਗੇ।
ਅਤੇ ਉਹ ਵੀ ਮੈਂ ਤੁਹਾਨੂੰ ਗੁਰਦੁਆਰਾ ਸਾਹਿਬ ਦਿਖਾਵਾਂਗੀ ਜੇ ਅਸੀਂ ਤਖਤ ਸ਼੍ਰੀ ਦਮਦਮਾ ਸਾਹਿਬ ਗਏ ਤਾਂ। ਜੇਕਰ ਅਸੀਂ ਆਪਦੇ ਪਿੰਡ ਗੁਰਦੁਆਰਾ ਸਾਹਿਬ ਹੀ ਜਾਂਦੇ ਹਾਂ ਤਾਂ ਫਿਰ ਮੈਂ ਉਹ ਚੀਜ਼ ਨਹੀਂ ਬਣਾਉਂਗੀ ਵਲੋਗ। ਜੇ ਅਸੀਂ ਤਲਵੰਡੀ ਸਾਬੋ ਗਏ ਤਖਤ ਸ਼੍ਰੀ ਦਮਦਮਾ ਸਾਹਿਬ ਤਾਂ ਜ਼ਰੂਰ ਦਿਖਾਵਾਂਗੇ ਗੁਰਦੁਆਰਿਆਂ ਦਾ ਉਹਨਾਂ ਦਾ ਕੀ ਇਤਿਹਾਸ ਹੈ, ਉੱਥੇ ਹਿਸਟਰੀ ਲਿਖੀ ਹੁੰਦੀ ਆ, ਆਪਾਂ ਉਹ ਹਿਸਟਰੀ ਪੜ੍ਹ ਕੇ ਸੁਣਾ ਦਿਆਂਗੇ। ਸੋ ਵਲੋਗ ਕਿਵੇਂ ਦਾ ਲੱਗਿਆ ਜੀ, ਕਮੈਂਟ ਜ਼ਰੂਰ ਕਰਕੇ ਦੱਸਿਓ, ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ,
ਸਤਿ ਸ਼੍ਰੀ ਅਕਾਲ, ਬਾਏ।
ਬਾਏ।